ਚੰਡੀਗੜ੍ਹ ਦੀ ਫਰਨੀਚਰ ਮਾਰਕੀਟ 'ਚ ਚੱਲਿਆ ਪੀਲਾ ਬੁਲਡੋਜ਼ਰ। ਇੱਕ ਸੌ ਸੋਲਾਂ ਦੁਕਾਨਾਂ ਜਿਹੜੀਆਂ ਚੰਡੀਗੜ੍ਹ ਫਰਨੀਚਰ ਮਾਰਕੀਟ 'ਚ ਬੰਦ ਕਰਵਾਈਆਂ ਗਈਆਂ, ਭਾਰੀ ਪੁਲਿਸ ਤੈਨਾਤ ਕੀਤੀ। ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੀ ਸਭ ਤੋਂ ਵੱਡੋ ਵੱਡੀ ਫਰਨੀਚਰ ਮਾਰਕੀਟ ਰਵਿਵਾਰ ਐਤਵਾਰ ਨੂੰ ਅੱਜ ਸਵੇਰੇ ਖਾਲੀ ਕਰਵਾਈ ਗਈ। ਤੁਹਾਨੂੰ ਦੱਸ ਦਈਏ ਕਿ ਅ, ਪਿਛਲੇ ਦਸ ਦਿਨਾਂ ਤੋਂ ਅਲਟੀਮੇਟਮ ਦਿੱਤਾ ਗਿਆ ਸੀਗਾ, ਤੋਂ ਅੱਜ ਕਾਰਵਾਈ ਕੀਤੀ ਪ੍ਰਸ਼ਾਸਨ ਨੇ। ਜਿਹੜੀਆਂ ਇੱਕ ਸੌ ਸੋਲਾਂ ਦੁਕਾਨਾਂ ਫਰਨੀਚਰ ਦੀਆਂ, ਜਿਹਦੇ ਤੇ ਬੁਲਡੋਜ਼ਰ ਚਲਾ ਕੇ ਜਿਹੜਾ ਸਰਕਾਰ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀਗਾ ਕਾਫੀ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ, ਅਤੇ ਅੱਜ ਉਹਨੂੰ ਛੁਡਵਾਇਆ ਗਿਆ। ਭਾਰੀ ਪੁਲਿਸ ਤੈਨਾਤ ਤੇ ਲੋਕਾਂ ਦੇ ਜਿਹੜੇ ਫਰਨੀਚਰ ਦੀ ਦੁਕਾਨਾਂ ਵੱਲੋਂ ਫਰਨੀਚਰ ਬਾਹਰ ਸੜਕ ਤੇ ਰੱਖਿਆ ਗਿਆ ਤੇ ਨਾਲ ਪੀਲਾ ਪੰਜਾ ਚਲਾਇਆ ਗਿਆ।